ਕਿਉਂਕਿ ਸਰਕਾਰ ਜਦੋਂ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ ਤਾਂ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਜਿਹੜੇ ਕੱਚੇ ਕਾਮੇ ਆ, ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪੱਕਿਆਂ ਕਰਨ ਲਈ ਹਰਾ ਪੈਨ ਚਲਾਇਆ ਜਾਏਗਾ। ਤਾਂ
4 ਸਾਲ ਹੋਣ ਜਾ ਰਹੇ ਆ ਸਰਕਾਰ ਨੂੰ, ਲਾਰੇ ਲੱਪਿਆਂ 'ਚ ਡੰਗ ਟਪਾਊ ਨੀਤੀ ਦੇ ਤਹਿਤ ਕੰਮ ਕਰ ਰਹੀ ਹੈ। ਉਸ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ 3 ਦਿਨ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਕੀਤਾ ਜਾ ਰਿਹਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਵਿਭਾਗ ਨੇ, ਸਾਰੇ ਸਰਕਾਰੀ ਵਿਭਾਗਾਂ ਦੇ ਵਿੱਚ 2, 3 ਤੇ 4 ਦਸੰਬਰ ਨੂੰ ਮੁਕੰਮਲ ਕੰਮ ਬੰਦ ਕਰਕੇ ਆਪਣੇ ਆਪਣੇ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਹੋਇਆ ਹੈ। ਜਿਵੇਂ ਪੰਜਾਬ ਦੀ ਸਰਕਾਰ ਲਗਭਗ 4 ਸਾਲ ਹੋਣ ਜਾ ਰਹੇ ਹੈ ਸਰਕਾਰ ਨੂੰ, ਲਾਰੇ ਲੱਪਿਆਂ 'ਚ ਡੰਗ ਟਪਾਊ ਨੀਤੀ ਦੇ ਤਹਿਤ ਕੰਮ ਕਰ ਰਹੀ ਹੈ। ਉਸ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ 3 ਦਿਨ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈ। 32 ਤੋਂ 33 ਮੀਟਿੰਗਾਂ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਾਡੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੂੰ ਦਿੱਤੀਆਂ ਨੇ, ਪਰ ਇੱਕ ਵੀ ਮੀਟਿੰਗ ਜਿਹੜੀ ਬਹਿ ਕੇ ਉਹਨਾਂ ਵੱਲੋਂ ਨਹੀਂ ਕੀਤੀ ਗਈ। ਜਿੱਥੇ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਕਿ ਸਵੇਰੇ ਚੰਡੀਗੜ੍ਹ ਬੁਲਾ ਕੇ ਸ਼ਾਮ ਨੂੰ ਮਸਲਾ ਹੱਲ ਕਰਕੇ ਵਾਪਸ ਭੇਜਿਆ ਕਰਾਂਗੇ, ਉੱਥੇ ਮਸਲਾ ਹੱਲ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਇਹ ਮੁੱਖ ਮੰਤਰੀ ਬਹਿ ਕੇ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਸੋ ਇਸ ਮੁੱਖ ਮੰਤਰੀ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਰੋਸ ਪ੍ਰਦਰਸ਼ਨ ਨੇ ਕੀਤੇ ਜਾ ਰਹੇ ਜੀ।
ਸਰਕਾਰ ਦੀਆਂ ਗਲਤ ਨੀਤੀਆਂ ਦੇ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਜਿਹੜੀ ਮੀਟਿੰਗ ਹੈ, 3 ਰੋਜ਼ਾ ਹੜਤਾਲ ਦਾ ਸੱਦਾ ਜਿਹੜਾ ਸਾਰੀ ਯੂਨੀਅਨਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ 3 ਰੋਜ਼ਾ ਹੜਤਾਲ ਕੀਤੀ ਹੈ। ਕਿਉਂਕਿ ਸਰਕਾਰ ਜਦੋਂ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ ਤਾਂ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਜਿਹੜੇ ਕੱਚੇ ਕਾਮੇ ਆ, ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪੱਕਿਆਂ ਕਰਨ ਲਈ ਹਰਾ ਪੈਨ ਚਲਾਇਆ ਜਾਏਗਾ। ਤਾਂ ਸਰਕਾਰ ਨੇ 4 ਸਾਲ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਹੋ ਗਏ ਆ ਤੇ ਸਰਕਾਰ ਨੇ ਹਜੇ ਤੱਕ ਕੱਚੇ ਕਾਮਿਆਂ ਦੇ ਬਾਰੇ ਕੁਝ ਨਹੀਂ ਸੋਚਿਆ ਔਰ ਲਗਾਤਾਰ ਸਾਨੂੰ ਹੜਤਾਲਾਂ ਔਰ ਰੋਸ ਪ੍ਰਦਰਸ਼ਨ ਸਰਕਾਰ ਦੇ ਵਿਰੁੱਧ ਕੀਤੇ ਜਾ ਰਹੇ ਨੇ। ਤੋ ਜੇਕਰ ਸਰਕਾਰ ਗਾਂਹ ਤੋਂ ਹਜੇ ਵੀ ਸਾਡੀ ਜੇਕਰ ਕੋਈ ਗੱਲ ਨਹੀਂ ਮੰਨਦੀ ਤੇ ਇਹ ਰੋਸ ਪ੍ਰਦਰਸ਼ਨ ਹੋਰ ਤਿੱਖੇ ਕੀਤੇ ਜਾਣਗੇ।